ਹਾਂਜੀ, ਸਭ ਤੋਂ ਪਹਿਲਾਂ ਬੱਚੇ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਠੀਕ ਹੋ ਤੁਸੀਂ ਸਾਰੇ?
ਹਾਂਜੀ।
ਠੰਡ ਤੋਂ ਬਚੇ ਵੀ ਹੋ?
ਹਾਂਜੀ।
ਅੱਛਾ ਬੱਚੇ, ਹੁਣ ਆਪਣੇ ਨਾ ਮਿਸ਼ਨ ਸਮਰੱਥ ਦੁਬਾਰਾ ਚੱਲਣਾ। ਕੀ ਤੁਹਾਨੂੰ ਬੱਚੋ ਪਤਾ ਮਿਸ਼ਨ ਸਮਰੱਥ ਕਦੋਂ ਚੱਲਿਆ ਸੀ? ਸਭ ਤੋਂ ਪਹਿਲਾਂ ਕਦੋਂ ਚੱਲਿਆ ਸੀ?
ਦੋ ਹਜ਼ਾਰ ਤੇਈ।
ਕਦੋਂ ਚੱਲਿਆ ਸੀ?
ਦੋ ਹਜ਼ਾਰ ਤੇਈ।
ਸਭ ਤੋਂ ਪਹਿਲਾਂ ਦੋ ਹਜ਼ਾਰ ਤੇਈ ਚ ਚੱਲਿਆ ਸੀ। ਉਦੋਂ ਕਿਹੜਾ ਫੇਜ਼ ਸੀ? ਇੱਕ। ਫੇਜ਼ ਕਿਹੜਾ ਸੀ?
ਇੱਕ।
ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਚੱਲ ਪਿਆ, ਉਹ ਦੂਜਾ ਹੋ ਗਿਆ। ਫਿਰ ਪੱਚੀ ਹੋ ਗਿਆ ਤੀਜਾ, ਹੁਣ ਛੱਬੀ। ਤਾਂ ਹੁਣ ਕਿਹੜਾ ਚੱਲੂਗਾ?
ਜੀ ਚੌਥਾ।
ਚੌਥਾ। ਤਾਂ ਬੱਚਾ, ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਮਿਸ਼ਨ ਸਮਰੱਥ ਚੱਲਿਆ ਸੀ ਤਾਂ ਉਦੋਂ ਕੀ ਸੀਗਾ? ਉਦੋਂ ਪੰਜਾਬੀ ਦਾ ਸੀਗਾ ਵੀ ਸਾਰੇ ਬੱਚੇ ਕਹਾਣੀ ਪੜ੍ਹਦੇ ਹੋਣ। ਕੀ ਸੀਗਾ?
ਸਾਰੇ ਬੱਚੇ ਕਹਾਣੀ ਪੜ੍ਹਦੇ ਹੋਣ।
ਹਾਂ, ਸਾਰੇ ਬੱਚੇ ਕਹਾਣੀ ਪੜ੍ਹਦੇ ਹੋਣ ਪੰਜਾਬੀ ਦਾ। ਪੰਜਾਬੀ ਦਾ ਟੀਚਾ ਇਹ ਸੀਗਾ, ਠੀਕ ਹੈ। ਤੇ ਮੈਥ ਦਾ ਸੀਗਾ ਵੀ ਬੱਚੇ ਜੋੜ ਘਟਾਓ ਗੁਣਾ ਵੰਡ ਕਰ ਸਕਦੇ ਹੋਣ। ਜੋੜ ਘਟਾਓ ਗੁਣਾ ਵੰਡ ਕਰ ਸਕਦੇ ਸਾਰੇ ਬੱਚੇ, ਤੀਜੀ, ਚੌਥੀ, ਪੰਜਵੀਂ ਦੇ। ਵੈਸੇ ਇਹ ਅੱਠਵੀਂ ਤੋਂ ਚੱਲਦਾ, ਅੱਠਵੀਂ ਤੱਕ ਚੱਲਦਾ ਹੈਗਾ, ਪਰ ਆਪਾਂ ਪੰਜਵੀਂ ਤੱਕ ਹੀ ਆ ਨਾ। ਤੇ ਬੱਚਿਓ, ਪੰਜਾਬੀ ਦਾ ਸੀਗਾ ਵੀ ਸਾਰੇ ਬੱਚੇ ਕਹਾਣੀ ਪੜ੍ਹਦੇ ਹੋਣ। ਮੈਥ ਦਾ ਸੀਗਾ ਜੋੜ ਘਟਾਓ ਭਾਗ, ਠੀਕ ਆ, ਇਹ ਕਰਦੇ ਹੋਣ। ਤੇ ਹਿਸਾਬ ਦਾ ਸੀਗਾ, ਹਿਸਾਬ ਦਾ ਸੀਗਾ ਜੋੜ ਘਟਾਓ ਭਾਗ ਕਰਦੇ ਹੋਣ। ਅੰਗਰੇਜ਼ੀ ਦਾ ਸੀਗਾ ਬੱਚਿਓ ਅ ਸਾਰੇ ਬੱਚੇ ਸਟੋਰੀ ਪੜ੍ਹਦੇ ਹੋਣ। ਅੰਗਰੇਜ਼ੀ ਦਾ ਕੀ ਸੀਗਾ?
ਸਾਰੇ ਬੱਚੇ ਸਟੋਰੀ ਪੜ੍ਹਦੇ ਹੋਣ।
ਹਾਂ, ਇਹ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਮਿਸ਼ਨ ਸਮਰੱਥ ਇੱਕ ਚੱਲਿਆ ਸੀ। ਤੇ ਹੁਣ ਬੱਚਿਓ ਦੋ ਹਜ਼ਾਰ ਉਸ ਤੋਂ ਬਾਅਦ ਆ ਗਿਆ ਦੋ ਹਜ਼ਾਰ ਚੌਵੀ, ਤਾਂ ਕਿਹੜਾ ਚੱਲ ਪਿਆ ਫਿਰ? ਮਿਸ਼ਨ ਸਮਰੱਥ ਦੋ। ਕਿਹੜਾ ਚੱਲ ਪਿਆ? ਮਿਸ਼ਨ ਸਮਰੱਥ ਦੋ। ਕੁਛ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਬੱਚੇ ਸਿੱਖ ਗਏ, ਕੁਛ ਬੱਚੇ ਰਹਿ ਗਏ, ਤਾਂ ਇਸ ਕਰਕੇ ਸਰਕਾਰ ਨੂੰ ਦੁਬਾਰਾ ਚਲਾਉਣਾ ਪਿਆ ਮਿਸ਼ਨ ਸਮਰੱਥ ਦੋ। ਦੋ ਹੀ ਆ ਨਾ?
ਹਾਂਜੀ।
ਤੇ ਉਦੋਂ ਕੀ ਹੋਇਆ? ਉਦੋਂ ਵੀ ਪੰਜਾਬੀ ਦਾ ਬੱਚੇ ਥੋੜਾ ਜਿਹਾ, ਜਿਹੜੇ ਬੱਚੇ ਪੜ੍ਹਦੇ ਸੀ ਉਹ ਕਹਿੰਦੇ ਜੇ ਅਸੀਂ ਤਾਂ ਪੜ੍ਹਦੇ ਆ, ਸਾਨੂੰ ਤਾਂ ਫਿਰ ਇਹ ਸੌਖੇ ਲੱਗੂਗਾ, ਹਨਾ। ਤਾਂ ਸਰਕਾਰ ਨੇ ਕੀ ਸੋਚਿਆ? ਥੋੜਾ ਜਿਹਾ ਚੇਂਜ ਕਰਤਾ, ਠੀਕ ਆ। ਚੇਂਜ ਕੀ ਕੀਤਾ ਪੰਜਾਬੀ ਦਾ? ਪੰਜਾਬੀ ਦਾ ਉਹਨਾਂ ਨੇ ਕੀ ਕਰਤਾ? ਸਮਝ ਆਧਾਰਿਤ ਕਹਾਣੀ ਕਰਤੀ ਵੀ ਬੱਚੇ ਕਹਾਣੀ ਵੀ ਪੜ੍ਹਨ ਤੇ ਕਹਾਣੀ ਨੂੰ ਦੇਖ ਕੇ ਪੜ੍ਹ ਕੇ ਸਮਝਣ ਵੀ, ਵੀ ਇਹ ਕਹਾਣੀ ਦੇ ਵਿੱਚ ਕੀ ਆਇਆ, ਕੀ ਪੁੱਛਿਆ, ਹਨਾ, ਵੀ ਸਮਝਣ ਵੀ। ਇਹ ਤਾਂ ਹੋ ਗਿਆ ਪੰਜਾਬੀ ਦਾ। ਫਿਰ ਅੰਗਰੇਜ਼ੀ ਦਾ ਥੋੜਾ ਜਿਹਾ ਅੰਗਰੇਜ਼ੀ ਦਾ ਵੀ ਹੋਰ ਵਧਾਤਾ। ਜਿਹੜੇ ਬੱਚੇ ਪੜ੍ਹਦੇ ਸੀ ਉਹ ਕਹਿੰਦੇ ਸਾਨੂੰ ਤਾਂ ਫਿਰ ਇਹ ਸੌਖੇ ਲੱਗੂਗਾ, ਹਨਾ। ਤੇ ਵੀ ਚਲੋ ਫਿਰ ਉਸ ਤੋਂ ਬਾਅਦ ਹਿਸਾਬ ਦਾ ਵੀ ਹੋ ਗਿਆ, ਥੋੜਾ ਜਿਹਾ ਇਹ ਵੀ ਚੇਂਜ ਕਰਤਾ। ਇਹਦੇ ਵਿੱਚ ਸਵਾਲ ਥੋੜੇ ਵੱਡੇ ਕਰਤੇ ਤੇ ਸ਼ਬਦ ਇੱਕ ਸਵਾਲ ਕਰਤੇ, ਠੀਕ ਆ।
ਤਾਂ ਬੱਚੇ, ਉਸ ਤੋਂ ਬਾਅਦ ਕੀ ਹੋਇਆ? ਥੋੜੇ ਬੱਚੇ ਅਜੇ ਵੀ ਰਹਿ ਗਏ। ਮਿਸ਼ਨ ਸਮਰੱਥ ਦੋ ਦੇ ਵਿੱਚ ਥੋੜੇ ਬੱਚੇ ਤਾਂ ਸਿੱਖ ਗਏ ਤੇ ਕੁਝ ਬੱਚੇ ਹੋਰ ਰਹਿ ਗਏ। ਤਾਂ ਬੱਚੇ, ਉਹ ਫੇਰ ਕਿਹੜਾ ਮਿਸ਼ਨ ਸਮਰੱਥ ਚੱਲਿਆ?
ਜੀ, ਮਿਸ਼ਨ ਸਮਰੱਥ ਤਿੰਨ।
ਮਿਸ਼ਨ ਸਮਰੱਥ ਤਿੰਨ। ਸਰਕਾਰ ਨੂੰ ਫੇਰ ਮਿਸ਼ਨ ਸਮਰੱਥ ਤਿੰਨ ਚਲਾਉਣ ਦੀ ਲੋੜ ਪੈਗੀ। ਕਿਉਂ ਪੈਗੀ?
ਕਿਉਂਕਿ ਅੱਧੇ ਬੱਚੇ ਸਿੱਖੇ ਨਹੀਂ।
ਵੈਰੀ ਗੁੱਡ, ਸ਼ਾਬਾਸ਼। ਇਹਦਾ ਮਤਲਬ ਤੁਹਾਡਾ ਧਿਆਨ ਆ। ਅੱਧੇ ਬੱਚੇ ਸਿੱਖੇ ਨਹੀਂ ਸੀ, ਤਾਂ ਸਰਕਾਰ ਨੂੰ ਮਿਸ਼ਨ ਸਮਰੱਥ ਤਿੰਨ ਚਲਾਉਣ ਦੀ ਲੋੜ ਪੈਗੀ, ਹਨਾ? ਜ਼ਰੂਰਤ ਪੈਗੀ ਨਾ। ਤਾਂ ਫਿਰ ਕੀ ਹੋਇਆ? ਪਹਿਲਾਂ ਜਿਹੜੇ ਬੱਚੇ ਸਿੱਖੇ ਹੋਏ ਸੀ, ਉਹ ਕਹਿੰਦੇ ਜੀ ਸਾਨੂੰ ਤਾਂ ਆਉਂਦਾ ਹੀ ਆ। ਹੁਣ ਪੂਰੀ ਕਲਾਸ ਇੱਕੋ ਜਿਹੀ ਤਾਂ ਹੁੰਦੀ ਨਹੀਂ, ਹਨਾ? ਕੁਝ ਬੱਚਿਆਂ ਨੂੰ ਆਉਂਦਾ ਹੁੰਦਾ, ਕੁਝ ਨੂੰ ਨਹੀਂ ਆਉਂਦਾ ਹੁੰਦਾ। ਤਾਂ ਉਹ ਕਹਿੰਦੇ ਜੀ ਸਾਨੂੰ ਤਾਂ ਆਉਂਦੇ ਆ, ਵੀ ਥੋੜਾ ਜਿਹਾ ਮਿਸ਼ਨ ਸਮਰੱਥ ਔਖਾ ਚਲਾਓ, ਹਨਾ? ਤਾਂ ਫਿਰ ਕੀ ਕੀਤਾ ਸਰਕਾਰ ਨੇ? ਥੋੜਾ ਮਿਸ਼ਨ ਸਮਰੱਥ ਤਿੰਨ ਦੇ ਵਿੱਚ, ਫੇਜ਼ ਤਿੰਨ ਦੇ ਵਿੱਚ ਚੇਂਜ ਕਰਤਾ। ਕੀ ਚੇਂਜ ਕੀਤਾ? ਜਿਹੜੇ ਬੱਚੇ ਪਿੱਛੇ ਰਹਿ ਗਏ, ਉਹਨਾਂ ਨੂੰ ਵੀ ਨਾਲ ਲਿਜਾਣਾ ਸੀ, ਜਿਹੜੇ ਅੱਗੇ ਸੀ ਉਹਨਾਂ ਨੂੰ ਔਖਾ ਕੰਮ ਦੇਣਾ ਸੀ। ਤਾਂ ਪੰਜਾਬੀ ਦਾ ਕੀ ਕਰਤਾ? ਸਮਝ ਆਧਾਰਿਤ ਕਹਾਣੀ ਕਰਤੀ। ਪਹਿਲਾਂ ਫੇਜ਼ ਦੋ ਦੇ ਵਿੱਚ ਸਮਝ ਆਧਾਰਿਤ ਕਹਾਣੀ ਕਰ ਲਈ ਸੀ ਨਾ?
ਹਾਂਜੀ।
ਤੇ ਫਿਰ ਫੇਜ਼ ਤਿੰਨ ਦੇ ਵਿੱਚ ਸਮਝ ਆਧਾਰਿਤ ਕਹਾਣੀ ਕਰਕੇ ਨਾਲ ਉਹਦੇ ਕੀ ਕਰਤਾ?
ਜੀ।
ਪ੍ਰਸ਼ਨ ਦੇਤੇ।
ਪ੍ਰਸ਼ਨ ਦੇ।
ਪ੍ਰਸ਼ਨ ਦੇਤੇ। ਪਿਛਲੇ ਪਾਸੇ ਜਦੋਂ ਕਹਾਣੀ ਪੜ੍ਹਤਾ ਤਾਂ ਕੀ ਨਾਲ ਕਹਤਾ ਵੀ ਪ੍ਰਸ਼ਨਾਂ ਦੇ ਉੱਤਰ ਕਹਾਣੀ ਦੇ ਵਿੱਚੋਂ ਪੜ੍ਹ ਕੇ ਦਵੋ। ਜਦੋਂ ਬੱਚਾ ਕਹਾਣੀ ਪੜ੍ਹਦਾ ਸੀ ਤਾਂ ਨਾਲ ਉਸ ਨੂੰ ਕੀ ਪੁੱਛੇ ਜਾਂਦੇ ਸੀ? ਵੈਰੀ ਗੁੱਡ, ਪ੍ਰਸ਼ਨ ਵੀ ਪੁੱਛੇ ਜਾਂਦੇ ਸੀ, ਠੀਕ ਆ? ਤੇ ਪੰਜਾਬੀ ਦਾ ਤਾਂ ਇਹ ਹੋ ਗਿਆ, ਤੇ ਅੰਗਰੇਜ਼ੀ ਦਾ, ਕਿਉਂਕਿ ਅੰਗਰੇਜ਼ੀ ਵੀ ਆਪਾਂ ਨਾਲ ਦੀ ਨਾਲ ਹੀ ਚਲਾਉਣੀ ਹੈ ਨਾ ਮਿਸ਼ਨ ਸਮਰੱਥ ਦੇ ਵਿੱਚ, ਪੰਜਾਬੀ, ਅੰਗਰੇਜ਼ੀ ਤੇ ਤੀਜਾ ਸਬਜੈਕਟ ਕਿਹੜਾ? ਮੈਥ। ਜਿਹੜੀ ਆਪਣੀ ਅੰਗਰੇਜ਼ ਪੰਜਾਬੀ ਆਪਣੀ ਮਾਤ ਭਾਸ਼ਾ ਹੋ ਗਈ ਤੇ ਅੰਗਰੇਜ਼ੀ ਇੰਟਰਨੈਸ਼ਨਲ ਭਾਸ਼ਾ ਹੋ ਗਈ। ਤਾਂ ਮੈਥ ਦਾ ਆਪਣਾ ਬੱਚਾ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕੰਮ ਹੀ ਕੰਮ ਆ, ਹਨਾ? ਤਾਂ ਜਦੋਂ ਪੰਜਾਬ ਤੋਂ ਬਾਹਰ ਜਾਣਾ ਪੈਂਦਾ ਕਈ ਵਾਰੀ, ਉੱਥੇ ਆਪਾਂ ਨੂੰ ਆਪਣੇ ਦੇਸ਼ ਤੋਂ ਬਾਹਰ ਜਾਣਾ ਪੈਂਦਾ, ਤਾਂ ਉੱਥੇ ਕਿਹੜੀ ਭਾਸ਼ਾ ਬੋਲਣੀ ਪੈਂਦੀ ਹੈ ਫਿਰ? ਅੰਗਰੇਜ਼ੀ, ਹੈ ਨਾ? ਇੰਟਰਨੈਸ਼ਨਲ ਲੈਂਗੁਏਜ। ਤਾਂ ਅੰਗਰੇਜ਼ੀ ਇਸ ਕਰਕੇ ਚਲਾਈ ਹੋਈ ਹੈ ਨਾਲ, ਪੰਜਾਬੀ ਆਪਣੀ ਮਾਤ ਭਾਸ਼ਾ। ਫਿਰ ਅੰਗਰੇਜ਼ੀ ਦਾ ਕੀ ਕਰਤਾ? ਇਹਦੀ ਵੀ ਸਟੋਰੀ ਹੋ ਗਈ, ਠੀਕ ਹੈ? ਥੋੜੀ ਔਖੀ ਸਟੋਰੀ ਪਾਤੀ, ਠੀਕ ਹੈ, ਅੰਗਰੇਜ਼ੀ ਦੀ। ਤੇ ਬੱਚਿਓ, ਮੈਥ ਦਾ ਪਹਿਲਾਂ ਸੀ ਗੁਣਾ ਭਾਗ, ਸਿੰਪਲ ਭਾਗ ਸੀ, ਗੁਣਾ, ਜੋੜ, ਘਟਾਓ ਤੇ ਸਿੰਪਲ ਭਾਗ। ਫਿਰ ਕੀ ਹੋ ਗਿਆ? ਥੋੜਾ ਔਖਾ ਭਾਗ ਕਰਤਾ। ਤਾਂ ਫਿਰ ਸਵਾਲ ਕਿਹੜੇ ਆ ਗਏ? ਦੱਸੋ, ਸ਼ਾਬਾਸ਼।
ਸ਼ਾਬਦਿਕ ਸਵਾਲ।
ਹਾਂ, ਸ਼ਬਦਿਕ ਸਵਾਲ, ਵੈਰੀ ਗੁੱਡ। ਸ਼ਬਦਿਕ ਸਵਾਲ ਕਿਉਂ ਕਰੇ?
ਮੈਂ ਦੱਸਦੀ ਹਾਂ, ਜਦੋਂ ਮੰਨ ਲਓ ਤੁਸੀਂ ਦੁਕਾਨ ਤੇ ਜਾਂਦੇ ਹੋ ਹਨਾ, ਤਾਂ ਤੁਸੀਂ ਸੌ ਰੁਪਏ ਫੜਾਤਾ ਅਗਲੇ ਨੂੰ ਹਨਾ। ਜੇਕਰ ਤੁਹਾਨੂੰ ਪੜ੍ਹਨਾ ਆਉਂਦਾ ਹੋਊ, ਸ਼ਬਦ ਇੱਕ ਸਵਾਲ ਆਉਂਦੇ ਹੋਣਗੇ, ਫੇਰ ਹੀ ਤੁਹਾਨੂੰ ਪਤਾ ਲੱਗੂ ਨਾ ਧਰਮੇ ਵੀ ਮੈਂ ਕਿੰਨੇ ਪੈਸੇ ਦੁਕਾਨਦਾਰ ਨੂੰ ਦੇਣੇ ਸੀ ਤੇ ਕਿੰਨੇ ਉਹ ਤੋਂ ਵਾਪਸ ਲੈਣੇ ਆ। ਇਸੇ ਕਰਕੇ ਚਲਾਇਆ ਨਾ ਸ਼ਬਦ ਇੱਕ ਸਵਾਲ। ਕਿਉਂ ਦੀਪੂ, ਹਨਾ?
ਹਾਂਜੀ।
ਕਿਉਂ ਇਜਾਜ਼ਤ? ਸ਼ਬਦ ਇੱਕ ਸਵਾਲ, ਇਹਦੇ ਵਿੱਚ ਸਵਾਲ ਸ਼ਬਦ ਇੱਕ ਐਡ ਕਰਨ ਦੀ ਜ਼ਰੂਰਤ ਪਈ ਤਾਂ ਕਿ ਬੱਚਾ ਕਦੇ ਵੀ ਆਪਣੀ ਲਾਈਫ ਦੇ ਵਿੱਚ, ਆਪਣੀ ਜ਼ਿੰਦਗੀ ਦੇ ਵਿੱਚ ਮੈਥ ਦੇ ਵਿੱਚ ਮਾਰ ਨਾ ਖਾਵੇ ਤੇ ਦੁਕਾਨ ਤੇ ਜਾ ਕੇ ਧੋਖਾ ਨਾ ਖਾਵੇ। ਪੈਸੇ ਗਲਤੀ ਦੇ ਨਾਲ ਦੁਕਾਨਦਾਰ ਨੇ ਜੇ ਘੱਟ ਮੋੜ ਤੇ, ਤਾਂ ਸਾਡਾ ਬੱਚਾ ਜਵਾਬ ਦੇ ਸਕਦਾ ਹੋਵੇ ਵੀ ਇੰਨੇ ਨਹੀਂ ਸੀ ਜੀ, ਇੰਨੇ ਮੁੜਦੇ ਨੇ। ਸਮਝ ਗਏ ਨਾ?
ਹਾਂਜੀ।
ਇਹ ਤਾਂ ਜ਼ਰੂਰਤ ਪਈ ਸ਼ਬਦ ਇੱਕ ਸਵਾਲ ਚਲਾਉਣ ਦੀ। ਕਿਹੜੇ ਫੇਜ਼ ਦੀ ਗੱਲ ਕਰ ਰਹੇ ਹਾਂ ਆਪਾਂ?
ਤਿੰਨ।
ਤਿੰਨ, ਹਾਂ। ਤੇ ਅੱਗੇ ਬੱਚਿਓ, ਫੇਜ਼ ਤਿੰਨ ਦੇ ਵਿੱਚ ਜਿਹੜਾ ਦੋ ਹਜ਼ਾਰ ਪੱਚੀ ਦੇ ਵਿੱਚ ਫੇਜ਼ ਤਿੰਨ ਚੱਲਿਆ ਸੀ, ਉਹਦੇ ਵਿੱਚ ਕੁਝ ਬੱਚੇ ਤਾਂ ਸਿੱਖ ਗਏ ਤੇ ਕੁਝ ਬੱਚੇ ਫੇਰ ਰਹਿ ਗਏ। ਠੀਕ ਆ, ਫੇਰ ਰਹਿ ਗਏ। ਤਾਂ ਸਰਕਾਰ ਕੋਲੇ ਬੇਨਤੀ ਕੀਤੀ ਅਧਿਆਪਕਾਂ ਨੇ ਵੀ ਹਨਾ ਵੀ ਸਾਡੇ ਬੱਚਿਆਂ ਨੇ ਇੱਕ ਵਾਰੀ ਹੋਰ ਮੌਕਾ ਦੇਵੋ। ਤਾਂ ਕਿਹੜਾ ਫੇਜ਼ ਚਲਾਉਣ ਦੀ ਲੋੜ ਪਈ ਫਿਰ?
ਚਾਰ।
ਚਾਰ, ਸ਼ਾਬਾਸ਼। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਕਿਹੜਾ ਚੱਲ ਪਿਆ?
ਜੀ ਮਿਸ਼ਨ ਸਮਰੱਥ।
ਚਾਰ, ਵੈਰੀ ਗੁੱਡ। ਤਾਂ ਮਿਸ਼ਨ ਸਮਰੱਥ ਚਾਰ ਦੇ ਵਿੱਚ ਜਿਹੜੇ ਬੱਚੇ ਮਿਸ਼ਨ ਸਮਰੱਥ ਤਿੰਨ ਦੇ ਵਿੱਚ ਸਿੱਖ ਚੁੱਕੇ ਸੀ, ਉਹਨਾਂ ਨੇ ਫੇਰ ਰੌਲਾ ਪਾ ਲਿਆ। ਉਹ ਕਹਿੰਦੇ ਜੀ ਤੁਸੀਂ ਤਾਂ ਕਹਿੰਦੇ ਸਾਨੂੰ ਫੇਰ ਪਿੱਛੇ ਕਰ ਦੋਗੇ, ਅਸੀਂ ਤਾਂ ਸਾਰਾ ਕੁਝ ਸਿੱਖੇ ਵੀ ਆ, ਹਨਾ। ਤਾਂ ਸਰਕਾਰ ਕਹਿੰਦੀ ਬੇਟਾ ਤੁਸੀਂ ਸਿੱਖੇ ਹੋਏ ਹੋ, ਪਰ ਟੈਨਸ਼ਨ ਨਾ ਲਓ, ਧੀਰਜ ਰੱਖੋ, ਥੋੜਾ ਤੁਹਾਨੂੰ ਕੰਮ ਔਖਾ ਦੇਵਾਂਗੇ, ਹਨਾ। ਤਾਂ ਫੇਜ਼ ਚਾਰ ਦੇ ਵਿੱਚ ਥੋੜਾ ਹੋਰ ਔਖਾ ਕਰਤਾ, ਠੀਕ ਆ। ਉੱਥੇ ਫੇਰ ਸਮਝ ਆਧਾਰਿਤ ਕਹਾਣੀ ਆ ਗਈ, ਅੰਗਰੇਜ਼ੀ ਦੀ ਸਟੋਰੀ ਆ ਗਈ, ਵਿੱਚ ਪ੍ਰਸ਼ਨ ਉੱਤਰ ਫੇਰ ਆ ਗਈ, ਠੀਕ ਆ। ਤੇ ਹੁਣ ਆਪਣਾ ਫਿਰ ਮਿਸ਼ਨ ਸਮਰੱਥ ਕਿਹੜਾ ਚੱਲ ਰਿਹਾ?
ਜੀ ਮਿਸ਼ਨ ਸਮਰੱਥ ਚਾਰ।
ਹਾਂ, ਹਿਸਾਬ ਆ ਜਿਹੜਾ ਬੱਚਿਓ ਸਾਡੀ ਜ਼ਿੰਦਗੀ ਦਾ ਆਧਾਰ ਆ, ਤੇ ਇਹ ਸਾਡੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਨਾਲ ਹੀ ਚੱਲਦਾ ਰਹਿੰਦਾ, ਇੱਕ ਭਾਸ਼ਾ ਤੇ ਇੱਕ ਮੈਥ, ਹਨਾ। ਇਸ ਕਰਕੇ ਥੋੜੇ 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 ਟੀਚੇ ਔਖੇ ਕਰਨੇ ਪਏ। ਤਾਂ ਹੁਣ ਕਿਹੜੇ ਆਪਾਂ ਮਿਸ਼ਨ ਸਮਰੱਥ ਦੇ ਵਿੱਚ ਪੈਰ ਧਰਨ ਜਾ ਰਹੇ ਹਾਂ ਫੇਰ? ਹਾਂ, ਮਿਸ਼ਨ ਸਮਰੱਥ ਚਾਰ। ਹੁਣ ਤਾਂ ਨਹੀਂ ਭੁੱਲਦੇ ਸਾਰਾ ਕੁਝ, ਹਨਾ?
ਨਾ।
ਹੁਣ ਤਾਂ ਸਿੱਖ ਲਓਗੇ ਨਾ ਸਮਝ ਆਧਾਰਿਤ ਕਹਾਣੀ ਵੀ, ਸਭ ਦਾ ਇੱਕ ਸਵਾਲ ਵੀ, ਇੰਗਲਿਸ਼ ਦੀ ਸਟੋਰੀ ਵੀ, ਹਨਾ?
ਹਾਂ।
ਹਾਂ, ਤੇ ਮੈਨੂੰ ਤੁਹਾਡੇ ਬੱਚੋ ਇਹੀ ਉਮੀਦ ਆ ਵੀ ਤੁਸੀਂ ਜਿਵੇਂ ਪਹਿਲਾਂ ਤਿੰਨ ਫੇਜ਼ ਚਲਾਏ ਨੇ, ਦੋ ਹਜ਼ਾਰ ਤੇਈ ਚ ਪਹਿਲਾ, ਦੋ ਹਜ਼ਾਰ ਚੌਵੀ ਚ ਦੂਜਾ, ਦੋ ਹਜ਼ਾਰ ਪੱਚੀ ਚ ਤੀਜਾ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਚੌਥਾ, ਤਾਂ ਤੁਸੀਂ ਪਿਛਲੇ ਤਿੰਨ ਫੇਜ਼ਾਂ ਵਾਂਗ ਚੌਥਾ ਮਿਸ਼ਨ ਸਮਰੱਥ ਆ ਜਿਹੜਾ, ਇਹ ਵੀ ਪੂਰੀ ਇਮਾਨਦਾਰੀ ਦੇ ਨਾਲ ਟੀਚੇ ਪੂਰੇ ਕਰੋਗੇ। ਬਾਏ ਬਾਏ ਬੇਟਾ।
Bye bye madam ਜੀ।